ਜਿਹੜੀ ਚੀਜ਼ ਬਾਰੇ ਤੁਸੀਂ ਜ਼ਿਆਦਾ ਸੋਚਣ ਲੱਗ ਜਾਓਗੇ, ਉਹਦੀ ਪਾਵਰ ਵਧਣ ਲੱਗ ਪੈਂਦੀ ਹੈ। ਮੈਂ ਕਈ ਵਾਰ ਇਹ ਉਦਾਹਰਨ ਦਿੰਦਾ ਹੁੰਦਾ, ਆਪਣੇ ਇੱਧਰ ਜਦੋਂ ਕੋਈ ਬੰਦਾ ਬਿਮਾਰ ਹੋ ਜਾਏ ਨਾ, ਹਸਪੀਟਲ ਐਡਮਿਟ ਹੋਵੇ, ਤੇ ਖਬਰਾਂ ਲੈਣ ਵਾਲਿਆਂ ਦੀਆਂ ਲਾਈਨਾਂ ਲੱਗ ਜਾਂਦੀਆਂ। ਭੂਆ, ਮਾਸੀ, ਮਾਮੇ, ਨਾਨਕੇ, ਚਾਚੇ, ਤਾਏ, ਲਾਈਨ। ਡਾਕਟਰਾਂ ਨੂੰ ਕਹਿਣਾ ਪੈਂਦਾ ਬਈ ਬਾਹਰ ਚਲੋ ਬਈ, ਇੱਕ ਇੱਕ ਜਣਾ ਖਬਰ ਲਓ। ਅੱਛਾ, ਬਾਹਰ ਮੈਂ ਵਿਦੇਸ਼ ਵਿੱਚ ਵੇਖਿਆ, ਉਹ ਕਿਸੇ ਬੰਦੇ ਨੂੰ ਅੰਦਰ ਨਹੀਂ ਵੜਨ ਦਿੰਦੇ। ਬੰਦਾ ਐਡਮਿਟ ਕਰ ਲਿਆ, ਕਹਿੰਦੇ ਸਭ ਆਪਣੇ ਘਰ ਜਾਓ, ਜਦੋਂ ਠੀਕ ਹੋ ਜਾਏਗਾ ਤੁਹਾਨੂੰ ਫੋਨ ਕਰ ਦਾਂਗੇ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਦੱਸ ਦਾਂਗੇ, ਤੁਹਾਡਾ ਇੱਥੇ ਕੋਈ ਕੰਮ ਨਹੀਂ। ਅੱਛਾ, ਉਹ ਬੰਦੇ ਨੂੰ ਬਿਨਾਂ ਦਵਾਈ ਤੋਂ, ਭਾਵ ਥੋੜੀ ਦਵਾਈ ਨਾਲ ਦਿੰਦੇ ਨੇ ਦਵਾਈ, ਥੋੜੀ ਦਵਾਈ ਨਾਲ ਬੰਦੇ ਨੂੰ ਠੀਕ ਕਰ ਲੈਂਦੇ ਨੇ। ਦੋ ਤਿੰਨ ਦਿਨ ਤਾਂ ਅਠਤਾਲੀ ਘੰਟੇ ਪੈਰਾਸੀਟਾਮੋਲ ਹੀ ਦੇਈ ਜਾਂਦੇ, ਹੋਰ ਕੋਈ ਦਵਾਈ ਨਹੀਂ ਦਿੰਦੇ। ਥੋੜੀ ਦਵਾਈ ਨਾਲ ਹੀ ਬੰਦੇ ਨੂੰ ਠੀਕ ਕਰ ਲੈਂਦੇ। ਇੱਥੇ ਬਹੁਤੀਆਂ ਦਵਾਈਆਂ ਦੇ ਦੇ ਕੇ ਦੇ ਦੇ ਕੇ ਸਾਧ ਸੰਗਤ, ਤਾਂ ਵੀ ਬੰਦਾ ਕਈ ਦਿਨਾਂ ਬਾਅਦ ਠੀਕ ਹੁੰਦਾ। ਤੇ ਮੈਨੂੰ ਉਹ ਸਮਝ ਪਤਾ ਕੀ ਪਈ, ਬੰਦੇ ਨੇ ਗੱਲ ਬੜੀ ਪਿਆਰੀ ਕਹੀ, ਕਹਿੰਦੇ ਭਾਈ ਸਾਹਿਬ ਜੀ, ਤਿੰਨ ਦਿਨ ਤਾਂ ਖਬਰ ਲੈਣ ਵਾਲਿਆਂ ਦੀ ਲਾਈਨ ਲੱਗੀ ਰਹਿੰਦੀ ਹੈ, ਤੇ ਜਿਹੜਾ ਬੰਦਾ ਬਿਮਾਰ ਹੈ ਉਹਨੇ ਤਿੰਨ ਦਿਨ ਬਿਮਾਰੀ ਦਾ ਸਿਮਰਨ ਕਰਦਾ ਰਹਿੰਦਾ। ਜਦੋਂ ਕੋਈ ਆਉਂਦਾ ਉਹਨੂੰ ਦੱਸਣਾ ਪੈਂਦਾ ਇਦਾਂ ਹੋਇਆ, ਫਿਰ ਇਦਾਂ ਹੋਇਆ, ਫਿਰ ਇਦਾਂ ਹੋਇਆ, ਆਹ ਖਾ ਹੋ ਗਿਆ, ਇਦਾਂ ਹੋ ਗਿਆ। ਅੱਛਾ, ਉਹ ਗਿਆ, ਜਾਨੂੰ ਭੂਆ ਮਾਸੀ ਕੋਈ ਆ ਗਿਆ, ਵੀ ਪੁੱਤ ਕੀ ਹੋਇਆ? ਲੈ ਮਾਸੀ ਇਦਾਂ ਹੋਈ, ਫਿਰ ਇਦਾਂ ਹੋਇਆ, ਆਹ ਉਹ ਤਿੰਨ ਦਿਨ ਬਿਮਾਰੀ ਦਾ, ਜਿੰਨੀ ਦੇਰ ਬਿਮਾਰੀ ਦਾ ਸਿਮਰਨ ਕਰੀ ਜਾਓਗੇ ਬੰਦਾ ਤੰਦਰੁਸਤ ਨਹੀਂ ਹੋਏਗਾ। ਤਿੰਨਾਂ ਕੁ ਦਿਨਾਂ ਬਾਅਦ ਖਬਰ ਲੈਣ ਵਾਲਿਆਂ ਦੀ ਲਾਈਨ ਘਟ ਜਾਂਦੀ ਹੈ, ਬੰਦਾ ਠੀਕ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਨੇ ਬਿਮਾਰੀ ਕਹਿਣੀ ਬੰਦ ਕਰਤੀ। ਜਿਹੜੀ ਚੀਜ਼ ਦਾ ਅਸਰ ਸੁਰਤੀ ਉੱਤੇ ਹਟ ਜਾਏ, ਉਹਦਾ ਸਰੀਰ ਉੱਤੇ ਵੀ ਹਟ ਜਾਂਦਾ। ਸੁਰਤ ਵਾਰ-ਵਾਰ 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 ਸਿਮਰਨ ਕਰੀ ਗਈ, ਬਿਮਾਰੀ ਹਟੀ ਨਹੀਂ। ਉਹ ਬਾਹਰ ਵਿਦੇਸ਼ਾਂ 'ਚ ਥੋੜੀ ਦਵਾਈ ਨਾਲ ਠੀਕ ਤਾਂ ਕਰ ਲੈਂਦੇ, ਉੱਥੇ ਬਿਮਾਰੀ ਰਿਪੀਟ ਨਹੀਂ ਕਰਦੇ ਦੁਬਾਰਾ, ਦੱਸਣਾ ਨਹੀਂ ਪੈਂਦਾ ਕੀ ਹੋਇਆ, ਕਿਉਂਕਿ ਵਾਰ-ਵਾਰ ਕਿਸੇ ਚੀਜ਼ ਦਾ ਸਿਮਰਨ ਕਰੋਗੇ ਨਾ, ਉਹਦਾ ਅਸਰ ਤੁਹਾਡੇ ਤੇ ਹੋ ਜਾਏਗਾ। ਪੰਜਤੰਤਰ ਗ੍ਰੰਥ ਵਿੱਚ ਇੱਕ ਗਾਥਾ ਆਈ, ਪਰਵਾਨਾ ਸਾਹਿਬ ਨੇ ਆਪਣੀ ਇੱਕ ਪੁਸਤਕ ਵਿੱਚ ਵੀ ਲਿਖੀ ਹੈ, ਤੁਹਾਨੂੰ ਵੀ ਯਾਦ ਹੋਵੇਗੀ, ਜ਼ਿੰਦਗੀ 'ਚ ਇਹ ਚੀਜ਼ਾਂ ਕੰਮ ਆਉਣਗੀਆਂ। ਜਿਹੜੀ ਚੀਜ਼ ਦਾ ਵਾਰ-ਵਾਰ ਵਾਰ-ਵਾਰ ਸੁਰਤੀ ਸਿਮਰਨ ਕਰੇ, ਉਹ ਤੁਹਾਨੂੰ ਪ੍ਰਤੱਖ ਦਿਸਣ ਲੱਗ ਪੈਂਦੀ ਹੈ। ਅੱਛਾ, ਬਿਜ਼ਨਸ ਦਾ ਵੀ ਇੱਕ ਤਰੀਕਾ ਹੈ। ਜਿਹੜੇ ਲੋਕ ਬਿਜ਼ਨਸ ਕਰਦੇ ਨਾ, ਉਹ ਤੁਹਾਡੇ ਮਾਈਂਡ ਵਿੱਚੋਂ ਚੀਜ਼ ਬਾੜ ਦਿੰਦੇ ਨੇ ਵੀ ਇਹ ਗੱਲ ਸਹੀ ਹੈ। ਪਤਾ ਕਿਵੇਂ? ਤੁਸੀਂ ਘਰ ਵਿੱਚ ਟੈਲੀਵਿਜ਼ਨ ਲਾਇਆ, ਉਹਦੇ ਉੱਤੇ ਵੀ ਐਡ ਆ ਰਹੀ ਹੈ ਵੀ ਆਹ ਸਾਬਣ ਖਰੀਦੋ, ਤੁਸੀਂ ਮੋਬਾਈਲ ਖੋਲ੍ਹਿਆ, ਉਹਦੇ ਤੇ ਵੀ ਐਡ ਆ ਗਈ। ਸਵੇਰੇ ਘਰ ਦਾ ਦਰਵਾਜ਼ਾ ਖੋਲ੍ਹਿਆ, ਅਖਬਾਰ ਚੁੱਕੀ, ਅਖਬਾਰ ਦੇ ਪੇਜ ਤੇ ਵੀ ਉਹਦੀ ਐਡ ਹੈ। ਘਰੋਂ ਬਾਹਰ ਨਿਕਲੇ, ਕਿਸੇ ਦੀਵਾਰ ਉੱਤੇ ਵੀ ਛਾਪਿਆ ਹੋਇਆ, ਵਿਆਹ ਗੋਦਰੇ ਸਾਬਣ ਲਾਓ। ਜਦੋਂ ਵਾਰ-ਵਾਰ ਵਾਰ-ਵਾਰ ਵੇਖੋਗੇ, ਸੁਰਤੀ ਉੱਤੇ ਅਸਰ ਹੋ ਜਾਂਦਾ। ਤੁਸੀਂ ਬਾਜ਼ਾਰ ਵਿੱਚ ਜਾਓਗੇ, ਸਭ ਤੋਂ ਪਹਿਲਾਂ ਤੁਸੀਂ ਉਸੇ ਸਾਬਣ ਨੂੰ ਚੁੱਕੋਗੇ। ਮਾਲ ਵਿੱਚ ਜਾਓਗੇ, ਸਭ ਤੋਂ ਪਹਿਲਾਂ ਤੁਹਾਡਾ ਹੱਥ ਉਸੇ ਸਾਬਣ ਤੇ ਜਾਣਾ ਹੈ। ਪਤਾ ਕਿਉਂ? ਸੁਰਤੀ ਨੇ ਵੀਹ ਵਾਰ ਵੇਖ ਲਿਆ। ਜਿਹੜੀ ਚੀਜ਼ ਸੁਰਤ ਵਾਰ-ਵਾਰ ਸਿਮਰਨ ਕਰੇ, ਸਰੀਰ ਤੇ ਉਹਦਾ ਅਸਰ ਗਹਿਰਾ ਹੋ ਜਾਂਦਾ ਹੈ, ਹੋ ਜਾਂਦਾ। ਇਹੀਓ ਗੱਲ ਪਾਤਸ਼ਾਹ ਨੇ ਕਹੀ, ਭਾਈ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਵਾਰ-ਵਾਰ ਜਪ ਵਾਹਿਗੁਰੂ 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 ਵਾਹਿਗੁਰੂ, ਤੇਰੀ ਸੁਰਤੀ ਉੱਤੇ ਅਸਰ ਹੋ ਜਾਏਗਾ। ਨਾਮਾ ਕਹੈ ਤਲੋਚਨਾ ਮੁਖ ਤੇ RAM ਸਮਾਲ, ਹੱਥ ਪਾਉ ਕਰ ਕਾਮ ਸਭ ਚੀਤ ਨਰੰਜਨ ਨਾਲ। ਕਹਿੰਦੇ ਰੋਜ਼ ਰਸਨਾ ਤੋਂ ਸੰਭਾਲ ਕਰ ਤਰਲੋਚਨ, ਚਿੱਤ ਨਿਰੰਜਨ ਨਾਲ ਜੁੜ ਗਿਆ, ਹੱਥ ਪੈਰ ਕੰਮ ਕਰਦੇ ਰਹਿਣਗੇ, ਚਿੱਤ ਸਿਮਰਨ ਕਰਦਾ ਰਹੇਗਾ। ਚਿੱਤ ਸਿਮਰਨ ਕਰੋ ਅਬਲੋਕਨੋ। ਸਾਧ ਸੰਗਤ, ਬਾਹਰੀ ਤੌਰ ਤੇ ਫਿਰ ਇਹ ਸਰੀਰ ਜਿਹੜਾ ਨਾ, ਇਹਦੇ ਉੱਤੇ ਵੀ ਸ਼ਬਦ ਦਾ ਅਸਰ ਦਿਸੇਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਸਿਮਰੋ ਜਾਸ ਵਿਸੰਬਰ ਇੱਕੈ, ਨਾਮ ਜਪਤ ਅਗਣਤ ਅਨੇਕੈ। ਵੇਦ ਪੁਰਾਨ ਸਿਮਰਤ ਸੋ ਅੱਖਰ, ਕੀਨੇ RAM ਨਾਮ ਇੱਕ ਅੱਖਰ। ਕਿਨ ਕਾ ਏਕ ਜਿਸ ਜੀਵ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਜੀ ਕਦੋਂ ਵਸਣਾ? ਪਹਿਲਾਂ ਰਸਨਾ ਤੋਂ ਜਪਣਾ ਪਏਗਾ। ਨਾਮਾ ਕਹੇ ਤਲੋਚਨਾ ਮੁਖ ਤੇ RAM ਸਮਾਲ, ਹੱਥ ਪਾਉ ਕਰ ਕਾਮ ਸਭ ਚੀਤ ਨਰੰਜਨ ਨਾਲ। ਕਿਨ ਕਾ ਇੱਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਪਹਿਲਾਂ ਰਸਨਾ ਤੋਂ ਜਪਣਾ ਪਏਗਾ, ਫਿਰ ਸੁਣਦਿਆਂ ਸੁਣਦਿਆਂ ਚਿੱਤ ਵਿੱਚ ਵੀ ਵਸ ਜਾਏਗਾ। ਜਿਹੜੀ ਚੀਜ਼ ਪਹਿਲਾਂ ਰਸਨਾ ਤੋਂ ਰਿਪੀਟ ਕਰੀਏ ਵਾਰ-ਵਾਰ, ਇਹਦੇ ਇੱਕ ਦੋ ਐਗਜ਼ਾਮਪਲਾਂ ਤੁਹਾਡੇ ਪਕੜ ਵਿੱਚ ਆ ਜਾਣੀਆਂ। ਜਦੋਂ ਪਹਿਲੇ